ਜਿਸ ਵਕਤ ਸਤਿਗੁਰੂ ਜੀ ਹਾਰਿਦੁਆਰ ਗਏ ਹਨ, ਸਤਿਗੁਰੂ ਸਾਹਿਬ ਮਹਾਰਾਜ ਸੰਗਤ ਜੀ ਕਿਸੇ ਵੀ ਤੀਰਥ ਤੇ ਇਸ਼ਨਾਨ ਦੇ ਲਈ ਨਹੀਂ ਗਏ। ਸਤਿਗੁਰੂ ਜੀ ਕਿਸੇ ਵੀ ਤੀਰਥ ਤੇ ਜਾ ਕੇ ਨਹਾਉਣਾ ਠੀਕ ਨਹੀਂ ਸਮਝਦੇ। ਮਹਾਰਾਜ ਕਿਸ ਦੇ ਲਈ ਗਏ ਹਨ ਫਿਰ? ਜੇ ਪ੍ਰਸ਼ਨ ਆਵੇ ਕਿ ਮਹਾਰਾਜ ਕਿਉਂ ਗਏ ਹਾਰਿਦੁਆਰ, ਕਿਸ ਕਾਰਨ ਗਏ, ਕੀ ਕਰਨ ਗਏ ਹਨ? ਸੱਚੇ ਪਾਤਸ਼ਾਹ ਮਹਾਰਾਜ ਉੱਥੇ ਜੀਵਾਂ ਦਾ ਉਧਾਰ ਕਰਨ ਦੇ ਲਈ ਗਏ ਹਨ, ਜੀਵਾਂ ਨੂੰ ਤਾਰਨ ਦੇ ਲਈ ਗਏ ਹਨ। ਕਿਉਂਕਿ ਧਰਮ ਕੋਈ ਵੀ ਨੀਵਾਂ ਨਹੀਂ, ਕੋਈ ਵੀ ਨਿੰਦਣਯੋਗ ਨਹੀਂ। ਧਰਮ ਦੇ ਵਿੱਚ ਹੋ ਰਿਹਾ ਪਖੰਡ, ਉਸ ਨੂੰ ਨਿੰਦਣਾ ਇੱਕ ਸੱਚੇ ਧਰਮੀ ਦਾ ਕੰਮ ਹੈ। ਜਿਹੜਾ ਬੰਦਾ ਧਰਮੀ ਹੋਵੇਗਾ, ਉਹ ਧਰਮ ਦੇ ਵਿੱਚ ਹੋ ਰਹੇ ਪਖੰਡ ਨੂੰ ਜ਼ਰੂਰ ਰੋਕੇਗਾ। ਸੱਚੇ ਪਾਤਸ਼ਾਹ ਮਹਾਰਾਜ ਆਪ ਖੁਦ ਖੁਦਾ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਹਾਰਿਦੁਆਰ ਦੇ ਵਿੱਚ ਗਏ ਤੇ ਕੋਈ ਇਸ਼ਨਾਨ ਦੇ ਲਈ ਨਹੀਂ, ਜੀਵਾਂ ਦਾ ਉਧਾਰ ਕਰਨ ਦੇ ਲਈ ਗਏ ਹਨ। ਤੀਰਥ ਉਦਮ ਸਤਿਗੁਰ ਕੀਆ, ਸਭ ਲੋਕ ਉਧਰਨ ਆਪ। ਸਤਿਗੁਰੂ ਜੀ ਤੀਰਥਾਂ ਨੂੰ ਉਦਮ ਕਰਨ ਦੇ ਲਈ ਗਏ ਹਨ, ਉਜਲ ਕਰਨ ਦੇ ਲਈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਵੇਖਿਆ, ਕਹਿੰਦੇ ਕਿ ਭਾਈ ਇੱਥੇ ਤੇ ਦੌੜ ਲੱਗੀ ਹੋਈ ਹੈ ਸੂਰਜ ਦੇ ਵੱਲ ਜਲ ਪਾਉਣ ਦੀ। ਲੋਕ ਚੜ੍ਹਦੇ ਸੂਰਜ ਨੂੰ ਜਲ ਪਾਉਂਦੇ ਨੇ। ਦੇ ਸੂਰਜ ਕੋ ਨੀਰ ਘਨੇਰਾ, ਥਿਰ ਨਾ ਰਹੈ ਮਨ ਚਹੁ ਦਿਸ ਫੇਰਾ। ਮਨ ਜਿਹੜਾ ਖਲੋਂਦਾ ਨਹੀਂ, ਪਰ ਜਿਹੜਾ ਤਨ ਹੈ ਉਹ ਹਾਰਿਦੁਆਰ ਦੇ ਵਿੱਚ ਆ ਕੇ ਸੂਰਜ ਨੂੰ ਜਲ ਦੇ ਰਿਹਾ। ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਤੋਂ ਪੁੱਠਾ ਕੀਤਾ। ਉਹ ਤੇ ਚੜ੍ਹਦੇ ਸੂਰਜ ਵੱਲ ਜਲ ਦੇ ਰਹੇ ਨੇ, ਸੂਰਜ ਨੂੰ ਜਲ ਦੇ ਰਹੇ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਲਹਿੰਦੇ ਵੱਲ ਜਲ ਪਾਉਣ ਲੱਗ ਪਏ। ਲਹਿੰਦਾ ਉਹ ਹੁੰਦਾ ਸੰਗਤ ਜੀ ਜਿੱਥੇ ਸੂਰਜ ਢਲਦਾ ਹੈ। ਜਿਸ ਦਿਸ਼ਾ ਨੂੰ ਸੂਰਜ ਢਲੇ ਉਸ ਨੂੰ ਲਹਿੰਦਾ ਕਹਿ ਦਿੰਦੇ ਨੇ, ਜਿਸ ਦਿਸ਼ਾ ਤੋਂ ਸੂਰਜ ਚੜ੍ਹੇ ਉਸ ਨੂੰ ਚੜ੍ਹਦਾ ਕਹਿ ਦਿੰਦੇ ਹਨ। ਆਮ ਜੀਵ ਤੇ ਚੜ੍ਹਦੇ ਸੂਰਜ ਵੱਲ ਜਲ ਪਾਉਂਦੇ ਨੇ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਲਹਿੰਦੇ ਵੱਲ ਜਲ ਪਾਈ ਜਾ ਰਹੇ ਨੇ। ਹੁਣ ਜਿਹੜੇ ਬ੍ਰਾਹਮਣ ਆਪਣੇ ਆਪ ਨੂੰ ਵਿਦਵਾਨ ਸਮਝਣ ਵਾਲੇ, ਤਰਕ ਤੇ ਕਰਨੀ ਸੀ ਉਸ ਉਹਨਾਂ ਨੇ। ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਆਏ, ਮਹਾਰਾਜ ਨੂੰ ਆਖਣ ਲੱਗੇ, ਕਹਿੰਦੇ ਨਾ ਤੁਸੀਂ ਹਿੰਦੂ ਜਾਪਦੇ ਹੋ ਨਾ ਮੁਸਲਮਾਨ, ਕਿਉਂਕਿ ਜੇ ਤੁਸੀਂ ਹਿੰਦੂ ਹੋ ਤੇ ਤੁਸੀਂ ਜਲ ਚੜ੍ਹਦੇ ਵੱਲ ਪਾਉਣਾ ਸੀ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਲ ਹਾਰਿਦੁਆਰ ਦੇ ਵਿੱਚ ਚੜ੍ਹਦੇ ਵੱਲ ਨੂੰ ਹੀ ਪਾਈਦਾ, ਸੂਰਜ ਵੱਲ ਹੀ ਪਾਈਦਾ। ਤੇ ਸੂਰਜ ਦਾ ਰੁੱਖ ਕਿੱਧਰ ਨੂੰ ਹੈ ਤੇ ਤੁਸੀਂ ਜਲ ਕਿੱਥੇ ਪਾ ਰਹੇ ਹੋ?
ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਇਹ ਪੁੱਛਿਆ ਤੇ ਕਹਿੰਦੇ ਜੇ ਤੁਸੀਂ ਮੁਸਲਮਾਨ ਹੋ ਫਿਰ ਤੇ ਤੁਹਾਡਾ ਹਾਰਿਦੁਆਰ ਦੇ ਵਿੱਚ ਕੋਈ ਕੰਮ ਹੀ ਨਹੀਂ, ਫਿਰ ਤੁਸੀਂ ਗੰਗਾ ਤੇ ਕੀ ਕਰਨ ਦੇ ਲਈ ਆਏ ਹੋ? ਜੇ ਤੁਸੀਂ ਹਿੰਦੂ ਹੋ ਤੇ ਤੁਹਾਨੂੰ ਜਲ ਪਤਾ ਹੋਣਾ ਚਾਹੀਦਾ ਕਿੱਥੇ ਪਾਉਣਾ ਹੈ, ਜੇ ਮੁਸਲਮਾਨ ਹੋ ਤੁਹਾਡਾ ਕੰਮ ਹੀ ਨਹੀਂ ਇੱਥੇ ਆਉਣਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੁੱਛਿਆ, ਕਹਿੰਦੇ ਭਾਈ ਤੁਸੀਂ ਜਲ ਕਿਹਨਾਂ ਨੂੰ ਪਾ ਰਹੇ ਹੋ? ਕਹਿੰਦੇ ਜਿਹੜੇ ਸਾਡੇ ਪਿੱਤਰ ਮਾਤ ਪਿਤਾ, ਉਹਨਾਂ ਦੇ ਮਾਤ ਪਿਤਾ ਜਿਹੜੇ ਚੜ੍ਹਾਈ ਕਰ ਗਏ ਨੇ, ਅਸੀਂ ਉਹਨਾਂ ਨੂੰ ਜਲ ਪਾ ਰਹੇ ਹਾਂ, ਸੂਰਜ ਵੱਲ ਜਲ ਦੇ ਰਹੇ ਹਾਂ, ਉਹਨਾਂ ਦਾ ਇਸ਼ਨਾਨ ਹੋ ਜਾਵੇ, ਕਿਉਂਕਿ ਇਸ ਸਥਾਨ ਤੇ ਜਿਹੜਾ ਵੀ ਸੂਰਜ ਦੇ ਵੱਲ ਜਲ ਪਾਉਂਦਾ ਉਹਨਾਂ ਦਾ ਜਲ ਪਿੱਤਰਾਂ ਦੇ ਤੱਕ ਪਹੁੰਚਦਾ। ਮਹਾਰਾਜ ਖੁਸ਼ ਹੋਏ, ਕਹਿੰਦੇ ਅੱਛਾ ਜੀ, ਜਲ ਪਿੱਤਰਾਂ ਦੇ ਤੱਕ ਪਹੁੰਚਦਾ। ਕਹਿੰਦੇ ਜੀ ਜਲ ਪਿੱਤਰਾਂ ਤੱਕ ਪਹੁੰਚਦਾ, ਪਿੱਤਰ ਇਸ਼ਨਾਨ ਕਰਦੇ ਨੇ, ਜਲ ਛਕਦੇ ਨੇ, ਕਿਉਂਕਿ ਜਲ ਛਕਣਾ, ਜਲ ਤੋਂ ਬਿਨਾਂ ਬੰਦਾ ਜਿਉਂਦਾ ਰਹਿ ਹੀ ਨਹੀਂ ਸਕਦਾ। ਪਹਿਲਾ ਪਾਣੀ ਜੀਉ ਅਜੇ ਧਰਿਆ ਸਭ ਕੁਛ, ਪਹਿਲਾਂ ਜੀ ਪਾਣੀ ਹੈ ਨਾ ਸਾਰਿਆਂ ਤੋਂ ਪਹਿਲਾਂ। ਬੰਦੇ ਦੀ ਬਾਡੀ ਦੇ ਵਿੱਚ ਵੀ 70% ਪਾਣੀ ਮੰਨਿਆ ਜਾਂਦਾ ਸਾਇੰਸ ਦੇ ਮੁਤਾਬਕ। ਕਹਿੰਦੇ ਜੀ ਅਸੀਂ ਤੇ ਚੜ੍ਹਦੇ ਸੂਰਜ ਵੱਲ ਜਲ ਪਾ ਕੇ ਤੇ ਪਿੱਤਰਾਂ ਦਾ ਇਸ਼ਨਾਨ ਕਰਾ ਰਹੇ ਹਾਂ, ਪਿੱਤਰਾਂ ਤੱਕ ਜਲ ਪਹੁੰਚਾ ਰਹੇ ਹਾਂ, ਤੇ ਤੁਸੀਂ ਹੁਣ ਦੱਸੋ ਤੁਸੀਂ ਕਿੱਥੇ ਜਲ ਪਾ ਰਹੇ ਹੋ? ਮਹਾਰਾਜ ਚੁੱਪ ਕਰ ਗਏ। ਕਹਿੰਦੇ ਸਾਨੂੰ ਤੇ ਤੁਸੀਂ ਪੁੱਛਿਆ ਪਿੱਤਰਾਂ ਵੱਲ ਜਲ ਪਾ ਰਹੇ ਹੋ, ਤੁਸੀਂ ਦੱਸੋ ਕਿੱਥੇ ਜਲ ਪਾਉਂਦੇ ਹੋ? ਮਹਾਰਾਜ ਕਹਿੰਦੇ ਜੇ ਤੁਸੀਂ ਪਿੱਤਰਾਂ ਨੂੰ ਜਲ ਪਾ ਰਹੇ ਹੋ ਨਾ, ਪਿੱਤਰ ਤੁਹਾਡੇ ਕਿੰਨੀ ਦੂਰ ਨੇ? ਕਹਿੰਦੇ ਲੱਖਾਂ ਯੋਜਨ, ਹਜ਼ਾਰਾਂ ਯੋਜਨ ਦੂਰ ਹਨ। ਕਹਿੰਦੇ ਹਜ਼ਾਰਾਂ ਯੋਜਨ ਦੂਰ ਜਲ ਚਲਿਆ ਜਾਂਦਾ? ਕਹਿੰਦੇ ਜੀ ਹਜ਼ਾਰਾਂ ਯੋਜਨ ਦੂਰ ਜਲ ਸਾਡਾ ਪਹੁੰਚ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਕਿ ਅਸੀਂ ਫਿਰ ਆਪਣੀ ਫਸਲ ਬੀਜ ਕੇ ਆਏ ਹਾਂ ਕਰਤਾਰਪੁਰ, ਤੇ ਮੈਨੂੰ ਫਿਕਰ ਹੈ ਕਿ ਸਾਡੀ ਜਿਹੜੀ ਫਸਲ ਹੈ ਨਾ, ਖੌਰੇ ਉਸ ਨੂੰ ਕਿਸੇ ਨੇ ਜਲ ਪਾਉਣਾ, ਪਾਣੀ ਪਾਉਣਾ ਕਿ ਨਹੀਂ ਲਾਉਣਾ। ਤੇ ਅਸੀਂ ਸੋਚਿਆ ਕਿ ਇੱਥੇ ਹੀ ਬੈਠੇ ਬੈਠੇ ਆਪਣੀ ਫਸਲ ਨੂੰ ਜਲ ਲਾ ਦਈਏ, ਫਸਲ ਦੇ ਵਿੱਚ ਜਲ ਪਾ ਦਈਏ ਇੱਥੇ ਬੈਠੇ ਬੈਠੇ ਹੀ। ਤੇ ਹੁਣ ਉਹਨਾਂ ਤਰਕ ਕੀਤੀ, ਕਹਿੰਦੇ ਮੈਨੂੰ ਜਾਪਦਾ ਕਿ ਤੁਹਾਡੀ ਬੁੱਧੀ ਟਿਕਾਣੇ ਦੇ ਵਿੱਚ ਨਹੀਂ। ਕਹਿੰਦਾ ਕਿ ਇੱਥੋਂ ਜਲ ਪਾ ਰਹੇ ਹੋ ਤੇ ਜਲ ਤੇ ਇੱਥੇ ਹੀ ਡਿੱਗ ਰਿਹਾ ਹੈ, ਫਸਲ ਕਿੱਦਾਂ ਬੀਜ ਜਾਵੇਗੀ? ਇਹ ਜਲ ਫਸਲ ਤੱਕ ਕਿਵੇਂ ਪਹੁੰਚੇਗਾ? ਜਲ ਤੇ ਤੁਸੀਂ ਇੱਥੇ ਪਾ ਰਹੇ ਹੋ ਤੇ ਇੱਥੇ ਡਿੱਗੀ ਜਾ ਰਿਹਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਿ ਮੇਰਾ ਤੇ ਇੱਥੋਂ ਤਕਰੀਬਨ ਥੋੜੇ ਯੋਜਨ ਦੂਰ ਖੇਤ ਹੈ, ਜੇ ਤੁਹਾਡੇ ਕਹੇ ਮੁਤਾਬਿਕ ਮੇਰਾ ਜਲ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ ਤੇ ਬਾਹਮਣੋ ਪੰਡਤੋ ਜੀਵੋ ਤੁਸੀਂ ਕਿੱਦਾਂ ਦਾਅਵੇ ਕਰਦੇ ਹੋ ਕਿ ਸਾਡਾ ਜਲ ਲੱਖਾਂ ਯੋਜਨ ਦੂਰ ਪਿੱਤਰਾਂ ਤੱਕ ਪਹੁੰਚਦਾ?
ਸਾਡਾ ਜਲ ਜੇਕਰ ਸਾਡੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ, ਇਹ ਗੱਲ ਤੁਸੀਂ ਵੀ ਮੰਨੋ, ਤੁਹਾਨੂੰ ਮੰਨਣੀ ਪਵੇਗੀ ਕਿ ਤੁਹਾਡਾ ਜਲ ਵੀ ਦਿੱਤਾ ਹੋਇਆ ਇੱਥੇ ਹੀ ਰਹਿ ਜਾਂਦਾ, ਪਿੱਤਰਾਂ ਤੱਕ ਨਹੀਂ ਪਹੁੰਚਦਾ। ਪਿੱਤਰਾਂ ਤੱਕ ਜਲ ਪਹੁੰਚਦਾ ਉਹੋ ਹੀ ਹੈ ਜਿਹੜਾ ਜਪਿਆ ਹੋਇਆ ਨਾਮ ਹੈ। ਜਿਹੜੇ ਪਿੱਤਰਾਂ ਨੇ ਸਰੀਰ ਕਰਕੇ ਨਾਮ ਜਪਿਆ, ਜਿਹੜੇ ਪਿੱਤਰਾਂ ਨੇ ਸਰੀਰ ਕਰਕੇ ਸੇਵਾ ਕੀਤੀ ਹੈ, ਕਹਿੰਦੇ ਉਹ ਹੀ ਪਿੱਤਰ ਹਨ। ਤੇ ਜਿਨ੍ਹਾਂ ਪਿੱਤਰਾਂ ਦੀ ਜਿਉਂਦਿਆਂ ਜੀ ਸੇਵਾ ਕੀਤੀ ਜਾਵੇ, ਕਹਿੰਦੇ ਉਹ ਪਿੱਤਰ ਪ੍ਰਵਾਨ ਹਨ। ਮੋਇਆਂ ਬਾਬਤ ਜਲ ਪਿੱਤਰਾਂ ਦੇ ਤੱਕ ਨਹੀਂ ਪਹੁੰਚਦਾ। ਇਸ ਗੱਲ ਨੂੰ ਆਪਣੇ ਟਿਕਾਣੇ ਦੇ ਵਿੱਚ ਪਾ ਲਵੋ। ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸਰਾਧ ਕਰਾਈਏ। ਜਿਉਂਦਿਆਂ ਜੀ ਤੇ ਮੰਨਣ ਨੂੰ ਤਿਆਰ ਨਹੀਂ ਕਿ ਸਾਡਾ ਪਿਤਾ ਹੈ, ਅਸੀਂ ਸੇਵਾ ਕਰੀਏ, ਤੇ ਮਰਨ ਤੋਂ ਬਾਅਦ ਕਹਿੰਦੇ ਕਿ ਅਸੀਂ ਜਲ ਸੂਰਜ ਦੇ ਤੱਕ ਚੜ੍ਹਾ ਕੇ ਤੇ ਪਿੱਤਰਾਂ ਤੱਕ ਪਹੁੰਚਾ ਦਈਏ। ਕਹਿੰਦੇ ਏਦਾਂ ਨਹੀਂ ਜੀ ਹੋ ਸਕਦਾ। ਫਿਰ ਕਹਿੰਦੇ ਜੇ ਸਾਡਾ ਜਲ ਫਸਲਾਂ ਤੱਕ ਨਹੀਂ ਨਾ ਪਹੁੰਚ ਸਕਦਾ ਤੇ ਦਾਅਵਾ ਕਰੋ ਤੁਹਾਡਾ ਪਿੱਤਰਾਂ ਤੱਕ ਵੀ ਨਹੀਂ ਪਹੁੰਚ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਰਾਮਾਤ ਤੋਂ ਬਿਨਾਂ ਸੰਗਤ ਜੀ ਕੋਈ ਵੀ ਪ੍ਰਭਾਵਿਤ ਨਹੀਂ ਹੁੰਦਾ। ਜਿੰਨਾ ਚਿਰ ਤੱਕ ਕਰਾਮਾਤ ਨਾ ਹੋਵੇ, ਓਨਾ ਚਿਰ ਤੱਕ ਬੰਦਾ ਮੰਨਦਾ ਨਹੀਂ। ਸੱਚੇ ਪਾਤਸ਼ਾਹ ਮਾਲਾ ਫੜ ਕੇ ਗੰਗਾ ਦੇ ਕੰਢੇ ਬੈਠ ਕੇ ਨਾਮ ਜਪਣ ਲੱਗੇ। ਸੱਚੇ ਪਾਤਸ਼ਾਹ ਮਹਾਰਾਜ ਇੱਕੋ ਹੀ ਨਾਮ ਹੈ, ਵਾਹਿਗੁਰੂ, ਇੱਕ ਓੰਕਾਰ ਸਤਿਨਾਮ। ਸੱਚੇ ਪਰਮੇਸ਼ਰ ਦਾ ਨਾਮ ਜਪਣ ਲੱਗੇ ਤੇ ਜਿਹੜੇ ਹੋਰ ਪੰਡਤ ਬਾਹਮਣ ਹਨ ਕੋਲ ਬੈਠ ਕੇ ਉੱਚੀ ਉੱਚੀ ਉਹ ਵੀ ਆਪਣਾ ਰਾਮ ਰਾਮ ਕਰੀ ਜਾ ਰਹੇ ਨੇ। ਹੁਣ ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾਮ ਜਪਣਾ ਹੈ ਤੇ ਜਿਹੜਾ ਆਮ ਬੰਦੇ ਜਪਣਾ, ਇਹਦੇ ਵਿੱਚ ਫਰਕ ਨਹੀਂ। ਸੱਚੇ ਪਾਤਸ਼ਾਹ ਮਹਾਰਾਜ ਨੇ ਨਾਮ ਜਪਦੇ ਪੰਡਤਾਂ ਨੂੰ ਵੇਖ ਕੇ ਤੇ ਮੁਸਕਰਾਏ। ਹੁਣ ਜਿਹੜੇ ਬਾਹਮਣ ਉਹਨਾਂ ਆ ਕੇ ਪੁੱਛਿਆ, ਕਹਿੰਦੇ ਮਹਾਰਾਜ ਤੁਸੀਂ ਨਾ ਹੀ ਸਾਡੇ ਜਲ ਪਾਉਣ ਤੇ ਖੁਸ਼ ਹੋ, ਨਾ ਹੀ ਸਾਡੇ ਨਾਮ ਜਪਣ ਤੇ ਖੁਸ਼ ਹੋ, ਤੁਸੀਂ ਦੱਸੋ ਚਾਹੁੰਦੇ ਕੀ ਹੋ, ਤੁਸੀਂ ਕਿਸ ਚੀਜ਼ ਤੇ ਖੁਸ਼ ਹੋਵੋਗੇ? ਕਹਿੰਦੇ ਜਿਹੜਾ ਤੁਸੀਂ ਕਰਮ ਕਰ ਰਹੇ ਹੋ, ਧਰਮ ਤੁਹਾਡਾ ਚੰਗਾ ਹੈ, ਧਰਮ ਕੋਈ ਵੀ ਮਾੜਾ ਨਹੀਂ। ਕਹਿੰਦੇ ਪਰ ਧਰਮ ਦੇ ਵਿੱਚ ਕਰ ਰਹੇ ਕਰਮਾਂ ਦਾ ਖੰਡਨ ਅਸੀਂ ਕਰ ਰਹੇ ਹਾਂ, ਇਹ ਕਰ ਰਹੇ ਜਿਹੜੇ ਕਰਮ ਹੈ ਨਾ, ਇਹ ਚੰਗੇ ਨਹੀਂ। ਤੇ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਨਾਮ ਜਪਣਾ, ਨਾਮ ਇਕਾਗਰ ਚਿੱਤ ਹੋ ਕੇ ਜਪਿਆ ਜਾਂਦਾ ਹੈ, ਇੱਕ ਰਸ ਹੋ ਕਰਕੇ ਨਾਮ ਦਾ ਧਿਆਨ ਲਾਇਆ ਜਾ ਸਕਦਾ। ਤੁਹਾਡਾ ਤੇ ਮਨ ਹੀ ਇੱਥੇ ਨਹੀਂ, ਤਨ ਕਰਕੇ ਜ਼ਰੂਰ ਤੁਸੀਂ ਬੈਠੇ ਹੋ, ਤਨ ਕਰਕੇ ਜ਼ਰੂਰ ਤੁਸੀਂ ਗੰਗਾ ਦੇ ਕੰਢੇ ਤੇ ਹੋ, ਪਰ ਮਨ ਕਰਕੇ ਤੁਹਾਡਾ ਮਨ ਇੱਥੇ ਨਹੀਂ ਹੈ। ਸੰਗਤ ਜੀ ਆਪਾਂ ਵੀ ਜੇ ਗੁਰੂ ਘਰ ਆਉਣਾ ਹੈ, ਦਰਬਾਰ ਦੇ ਵਿੱਚ ਸਜਣਾ ਹੈ, ਤਨ ਕਰਕੇ ਵੀ ਤੇ ਮਨ ਕਰਕੇ ਵੀ ਸਜਣਾ ਕਰੀਏ ਤਾਂ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੈ।
ਜੇ ਤਨ ਕਰਕੇ ਵੀ ਵਾਹਿਗੁਰੂ ਜਪਿਆ, ਮਨ ਕਰਕੇ ਵੀ ਜਪਿਆ, ਇਹ ਨਹੀਂ ਕਿ ਤਨ ਕਰਕੇ ਤੇ ਗੁਰੂ ਘਰ ਬੈਠੇ ਆ ਤੇ ਮਨ ਕਰਕੇ ਅਜੇ ਮਨ ਫਸਲਾਂ ਦੇ ਵਿੱਚ ਲੱਗਾ ਫਿਰਦਾ। ਮਨ ਅਜੇ ਸਾਡਾ ਮਾਇਆ ਦੇ ਵਿੱਚ ਹੀ ਹੈ ਕਿ ਮੇਰੀ ਮਾਇਆ ਉੱਥੇ ਪਈ ਹੈ। ਮਨ ਕਰਕੇ ਅਜੇ ਮਨ ਫੋਨ ਦੇ ਵਿੱਚ ਹੀ ਹੈ ਕਿ ਖੌਰੇ ਮੈਨੂੰ ਕਿਸੇ ਦਾ ਫੋਨ ਨਾ ਆ ਜਾਵੇ, ਮੈਨੂੰ ਇਹਦਾ ਫੋਨ ਆਉਣਾ ਸੀ, ਮੈਨੂੰ ਜ਼ਰੂਰੀ ਕੰਮ ਹੈ। ਕਹਿੰਦੇ ਨਹੀਂ ਭਾਈ, ਮਹਾਰਾਜ ਕਹਿੰਦੇ ਇਹ ਨਹੀਂ ਕਿ ਜ਼ਰੂਰੀ ਬੈਠਣਾ ਹੈ। ਕਹਿੰਦੇ ਇੱਕ ਕਰੀ ਆਧੀ ਕਰੀ ਆਧੇ ਹੂਤੇ ਆਦ, 5 ਮਿੰਟ, 5 ਚੋਂ ਵੀ 2.5, 2.5 ਚੋਂ ਵੀ 1 ਮਿੰਟ ਕੱਢ ਕੇ ਗੁਰੂ ਘਰ ਵਿੱਚ ਬੈਠ ਜਾ, ਗੁਰਬਾਣੀ ਕਹਿ ਰਹੀ ਹੈ। ਪਰ ਕਹਿੰਦੇ ਜਿਹੜਾ 1 ਮਿੰਟ ਵੀ ਬੈਠਣਾ ਹੈ ਨਾ, ਉਹ ਵੀ ਇਕਾਗਰ ਚਿੱਤ ਹੋ ਕਰਕੇ ਬੈਠੀਂ ਤਾਂ ਪ੍ਰਵਾਨ ਹੈ। 1 ਮਿੰਟ ਵੀ ਜੇ ਕਰਕੇ ਤੂੰ ਗੁਰੂ ਘਰ ਇਕਾਗਰ ਚਿੱਤ ਹੋ ਕਰਕੇ ਬੈਠ ਗਿਆ ਨਾ, ਉਹ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੈ। ਤੇ ਜੇ ਘੰਟਾ ਵੀ ਬੈਠਾ ਰਿਹਾ ਤੇ ਘੰਟੇ ਦੇ ਵਿੱਚ ਵੀ ਸੰਗਤ ਜੀ ਜੇ ਆਪਾਂ ਫੋਨ ਦੇ ਵੱਲ ਹੀ ਧਿਆਨ ਹੈ, ਫੋਨ ਹੀ ਚਲਾਈ ਗਏ, ਗੱਲਾਂ ਹੀ ਕਰੀ ਗਏ, ਕਿਸੇ ਦੀ ਗੱਲ ਸੁਣੀ, ਉਸ ਗੱਲ ਨੂੰ ਅਗਾਂਹ ਚੁੱਕ ਦਿੱਤਾ, ਤੇ ਕਹਿੰਦੇ ਉਹ ਭਾਵੇਂ ਘੰਟਾ ਵੀ ਬੈਠ ਜਾਵੋ, ਉਹ ਵੀ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ। ਪ੍ਰਵਾਨ ਉਹੀ ਨਾਮ ਹੈ ਜਿਹੜਾ ਇੱਕ ਰਸ ਹੋ ਕਰਕੇ ਜਪਿਆ ਜਾਵੇ। ਤੇ ਕਹਿੰਦੇ ਭਾਈ ਸੰਤੋਖ ਸਿੰਘ ਜੀ ਕਹਿੰਦੇ, ਲਿਖਦੇ ਹਨ, ਕਹਿੰਦੇ ਤੁਹਾਡਾ ਮਨ ਪੰਡਤ ਜੀ ਇੱਥੇ ਨਹੀਂ ਹੈ, ਵਿਦਵਾਨ ਜੀ ਤੁਹਾਡਾ ਮਨ ਇੱਥੇ ਨਹੀਂ। ਕਹਿੰਦੇ ਕੈਸੇ ਜਪਤਾ ਨਾਮ ਤੂੰ, ਕਹਿੰਦੇ ਮਨ ਪਹੁੰਚਿਓ ਮੁਲਤਾਨ। ਕਹਿੰਦੇ ਤੂੰ ਨਾਮ ਕਿਵੇਂ ਜਪੇਂਗਾ, ਤੇਰਾ ਤੇ ਮਨ ਹੀ ਮੁਲਤਾਨ ਦੇ ਵਿੱਚ ਪਹੁੰਚਿਆ ਹੈ। ਤੇਰੇ ਕਾਬੁਲ ਮੈਂ ਗਇਓ ਕਰਿਓ, ਕਹਿੰਦੇ ਤੂੰ ਤੇ ਕਾਬੁਲ ਦੇ ਵਿੱਚ ਫਿਰਦਾ ਹੈ, ਮੁਲਤਾਨ ਦੇ ਵਿੱਚ ਫਿਰਦਾ ਜਾਂ ਜਮਾਨਾ ਦੇ ਘਰ। ਕਹਿੰਦਾ ਤੇਰਾ ਤੇ ਮਨ ਹੀ ਯਜਮਾਨਾਂ ਦੇ ਘਰ ਫਿਰ ਰਿਹਾ ਹੈ, ਤੂੰ ਕਿੱਦਾਂ ਕਹਿੰਦਾ ਕਿ ਮੈਂ ਇੱਥੇ ਬੈਠਾ ਨਾਮ ਜਪ ਰਿਹਾ। ਢਹਿ ਕਰਕੇ ਚਰਨੀਂ ਪੈ ਗਏ ਸਾਰੇ ਬਾਹਮਣ ਜਦੋਂ ਮਹਾਰਾਜ ਨੇ ਇਕੱਲੇ ਇਕੱਲੇ ਦੀ ਮਨ ਦੀ ਜਾਣ ਲਈ। ਸੱਚੇ ਪਾਤਸ਼ਾਹ ਨੇ ਉਪਦੇਸ਼ ਦਿੱਤਾ, ਕਹਿੰਦੇ ਨਾਮ ਜਪਣਾ ਗਲਤ ਨਹੀਂ, ਨਾਮ ਜਪਣ ਦਾ ਤਰੀਕਾ ਕਿਸ ਤਰ੍ਹਾਂ ਦਾ ਹੈ। ਕਹਿੰਦੇ ਹੋ ਰਹੇ ਕਰਮਾਂ ਦਾ ਪਖੰਡ ਮਹਾਰਾਜ, ਹੋ ਰਹੇ ਕਰਮਾਂ ਦਾ ਖੰਡਨ ਧਰਮ ਦੇ ਵਿੱਚੋਂ ਕੱਢਣ ਦੇ ਲਈ ਤੀਰਥਾਂ ਤੇ ਜਾਂਦੇ ਨੇ। ਮਤ ਕੋਈ ਇਸ ਸ਼ੰਕੇ ਦੇ ਵਿੱਚ ਰਹਿ ਜਾਵੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਹਰਿਦੁਆਰ ਗਏ ਤੇ ਅਸੀਂ ਵੀ ਹਰਿਦੁਆਰ ਜਾ ਕੇ ਇਸ਼ਨਾਨ ਕਰੀਏ। ਕਿਸੇ ਵੀ ਤੀਰਥ ਤੇ ਜਾਣਾ ਗੁਰੂ ਘਰ, ਮੁਸਲਮਾਨ ਨੂੰ ਮੱਕੇ ਤੋਂ ਪਰਾਂ ਸਭ ਉਜਾੜ ਹੈ, ਇਸੇ ਤਰ੍ਹਾਂ ਗੁਰਸਿੱਖ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਰਾਂ ਸਭ ਉਜਾੜ ਹੀ ਲੱਗਣਾ ਚਾਹੀਦਾ। ਸੋ ਸੰਗਤ ਜੀ, ਮਹਾਰਾਜ ਜ਼ਰੂਰ ਗਏ ਹਨ ਹਰਿਦੁਆਰ, ਪਰ ਇਸ਼ਨਾਨ ਦੇ ਲਈ ਨਹੀਂ, ਸੱਚੇ ਪਾਤਸ਼ਾਹ ਮਹਾਰਾਜ ਸੰਗਤਾਂ ਦਾ ਉਧਾਰ ਕਰਨ ਦੇ ਲਈ ਗਏ ਹਨ।